ਜਿਸ ਤਰ੍ਹਾਂ ਦੇਖ ਸਕਦੇ ਹੋ ਕਿ ਲਾਉਂਡਰੀ ਨੂੰ ਜਿਹੜੀ ਬਿਜਲੀ ਸਪਲਾਈ ਜਾਂਦੀ ਹੈ, ਨੰਗੇ ਜੋੜ, ਨੰਗੀਆਂ ਤਾਰਾਂ, ਜ਼ਮੀਨ ਤੇ ਵਿਛੀ ਹੋਈ ਏ ਤਾਰ। ਅਗਰ ਕਿਸੇ ਦਾ ਪੈਰ ਇਸ ਤੇ, ਕੋਈ ਨੰਗਾ ਪੈਰ ਰੱਖ ਹੋ ਜਾਵੇ ਤਾਂ ਕੰਮ ਕਾਜ ਦੇ ਚੱਲਦੇ ਚੱਲਦੇ ਤਾਂ ਸ਼ਾਇਦ ਉਹ ਇਸ ਜ਼ਿੰਦਗੀ ਨੂੰ ਅਲਵਿਦਾ ਕਹਿ ਸਕਦਾ। ਸਰ, ਨਾਮ ਕੀ ਆਪਣਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਤੁਸੀਂ ਹੈਗੇ ਇਲੈਕਟ੍ਰੀਸ਼ਨ ਸਿਵਲ ਹਸਪਤਾਲ ਫਗਵਾੜਾ ਵਿਖੇ?
ਹਾਂਜੀ।
ਕੀ ਮਾਮਲਾ ਸਾਰਾ? ਪਿੱਛੇ ਪੈਨਲ ਸਾਰਾ ਸੜਿਆ ਹੋਇਆ ਹੈਗਾ ਵਾ ਔਰ ਕਾਫੀ ਵੱਡਾ ਹਾਦਸਾ ਵਾਪਰਨ ਦਾ ਜਿਹੜਾ ਖਦਸ਼ਾ ਬਣਿਆ ਹੋਇਆ ਹੈਗਾ ਵਾ। ਕੀ ਕਹਿਣਾ ਚਾਹੁੰਦੇ ਇਸ ਬਾਰੇ? ਕਦੋਂ ਸੜਿਆ ਪੈਨਲ ਇਹ?
ਸਰ, ਇਹਨੂੰ ਤਾਂ ਬਹੁਤ ਦੇਰ ਹੋ ਗਈ ਜੀ। ਦੋ ਤਿੰਨ ਵਾਰ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਫਿਰ ਵੀ ਨਹੀਂ ਹੋਇਆ।
ਕਿੰਨੀ ਵਾਰ ਲਿਖ ਕੇ ਦਿੱਤਾ ਜੀ?
ਦੋ ਤਿੰਨ ਵਾਰ ਲਿਖ ਕੇ ਦਿੱਤਾ ਉਹਨਾਂ ਨੂੰ।
ਕਿਹਨੂੰ ਲਿਖ ਕੇ ਦਿੱਤਾ ਸੀ?
ਇਹਨਾਂ ਨੂੰ ਆਪਣੇ ਆਪ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਦੱਸਿਆ ਵੀ ਆਪਣਾ ਪੈਨਲ ਦੀ ਹਾਲਤ ਦੇਖ ਲਓ, ਆ ਕੇ ਦੇਖ ਲਓ, ਇਹ ਨਹੀਂ ਲਿਖਿਆ ਦੇਖ ਲਓ।
ਅੱਛਾ, ਤੇ ਐਸਐਮਓ ਸਾਹਿਬ ਨੂੰ ਦੱਸਿਆ ਸੀ ਤੁਸੀਂ ਇਸ ਬਾਰੇ?
ਉਹਦੇ ਕਰਕੇ ਵੀ ਕੋਈ ਨਹੀਂ। ਹਾਂਜੀ, ਇਹਦੇ ਬਾਰੇ ਪਤਾ ਤਾਂ।
ਇਹ ਪੈਨਲ ਕਿਸ ਤਰ੍ਹਾਂ ਕੰਮ ਕਰਦਾ ਸੀਗਾ, ਇਹ ਦੱਸੋ।
ਇਹ ਸਰ ਐਲਟੀ ਪੈਨਲ ਆ ਜੀ, 11 ਕੇਵੀ ਤੋਂ ਜਿਹੜਾ ਆਪਣਾ ਟਰਾਂਸਫਾਰਮਰ ਤੋਂ ਅੱਗੇ।
ਓਕੇ, ਇਹਦੇ ਕੀ ਕੀ ਹੁਣ ਲਾਭ ਸੀਗੇ ਔਰ ਕੀ?
ਕੇਬਲਾਂ ਕੂਬਲਾਂ ਜਿੱਦਾਂ ਪਿੱਛੋਂ ਸ਼ਾਰਟ ਹੋਣ ਨਾਲ ਉਹਦੇ ਸੱਚ ਜਿਹੜੇ ਬ੍ਰੇਕ ਮਾਰ, ਪਿੱਛੋਂ ਬੈਕ ਮਾਰ ਕੇ ਖੜ ਗਏ। ਤੇ ਹੁਣ ਵੀ ਇੱਕ ਇਹਦਾ ਜਿਹੜਾ 11 ਕੇਵੀ ਦਾ ਫੇਸ ਇੱਕ ਰਹਿ ਗਿਆ।
ਓਕੇ, ਹੁਣ ਇਹ ਦੱਸੋ ਕਿ ਪੈਨਲ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਸੜਿਆ ਪਿਆ ਹੈਗਾ, ਇਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ ਕੋਈ?
ਹਾਂਜੀ। ਸਰ, ਫਿਰ ਆਪਣੇ ਕਿਹਾ ਸੀਗਾ ਇਹਨਾਂ ਨੂੰ ਵੀ ਹੁਣ ਇਹ ਕਹਿੰਦੇ ਸਾਡੇ ਤੋਂ ਵੀ ਪਿੱਛੋਂ ਪੈਸੇ ਨਹੀਂ ਆਉਂਦੇ ਹੈਗੇ, ਵੀ ਗੌਰਮੈਂਟ ਦੇ ਪਿੱਛੋਂ ਪੈਸੇ ਨਹੀਂ ਆਉਂਦੇ।
ਸਰ, ਸਿਵਲ ਹਸਪਤਾਲ ਆਪਣੀਆਂ ਅਜਿਹੀਆਂ ਖਾਮੀਆਂ ਕਮੀਆਂ ਕਰਕੇ ਹਮੇਸ਼ਾ ਚਰਚਾ 'ਚ ਬਣਿਆ ਰਹਿੰਦਾ ਹੈਗਾ, ਜਿੱਥੇ ਹੋਰ ਬੇਸ਼ੁਮਾਰ ਇੱਥੇ ਕਮੀਆਂ ਹੈਗੀਆਂ, ਕੂਲਰਾਂ 'ਚ ਪਾਣੀ ਨਹੀਂ ਆਉਂਦਾ, ਟੂਟੀਆਂ 'ਚ ਜਿਹੜਾ ਪਾਣੀ ਹੈਗਾ ਉੱਦਾਂ ਹੀ ਵੇਸਟ ਹੋਈ ਜਾਂਦਾ।
ਸਰ, ਇੱਕ ਤਾਂ ਪਹਿਲਾਂ ਜ਼ਿਆਦਾ ਇਹ ਗੱਲ ਵਾ ਵੀ ਜਿਹੜੇ ਆਪਣੇ ਆਹ ਗੋਲੀਆਂ ਗਾਲੀਆਂ ਖਾਣ ਆਉਂਦੇ ਇੱਥੇ ਨਸ਼ਾ ਛਡਾਊ ਦੇ ਵਿੱਚ, ਅੱਛਾ। ਉਹ ਜਿੰਨੀਆਂ ਇਹ ਆਪਣੀਆਂ ਔਰਤਾਂ ਆ ਸਾਰੀਆਂ ਉਹ ਵੱਢ ਕੇ ਲਈ ਜਾਂਦੇ ਆ। ਅੱਛਾ। ਉਹਨਾਂ ਦੇ ਵਿੱਚ ਕਿਸੇ ਦਾ ਵੀ ਖਿਆਲ ਨਹੀਂ ਹੈਗਾ, ਨਾ ਕੋਈ ਆਪਣਾ ਪੁਲਿਸ ਵਾਲਾ ਕੋਈ ਮੁਲਾਜ਼ਮ ਕੋਈ ਨਾ ਦੇਖਦਾ। ਜਿਹੜਾ ਕੋਈ ਅਸੀਂ ਫੜ ਕੇ ਦਿੰਦੇ ਵੀ ਆ, ਦੋ ਵਾਰ ਫੜ ਕੇ ਦਿੱਤੇ ਇਹਨਾਂ ਨੂੰ, ਉਹ ਇੱਥੋਂ ਲਿਜਾ ਕੇ ਗਾਂਹ ਛੱਡ ਦਿੰਦੇ ਆ।
ਪਿੱਛੇ ਤਾਂ ਸਿਲੰਡਰ ਲੱਗਾ, ਮੈਨੂੰ ਤਾਂ ਲੱਗਦਾ ਇਹਦੀ ਵੀ ਤਰੀਕ ਐਕਸਪਾਇਰ ਹੋਈ ਹੋਣੀ ਹੈ।
ਨਹੀਂ, ਇਹ ਜੀ ਸਹੀ ਹੈ ਜੀ।
ਸਹੀ ਹੈ। ਅਗਰ ਇਹ ਸਿਲੰਡਰ ਨੂੰ ਵਰਤੋਂ ਵਿੱਚ ਲਿਆਉਣਾ ਹੋਵੇ, ਕੋਈ ਅੱਗ ਲੱਗਦੀ ਹੈਗੀ ਤਾਂ ਤੁਹਾਨੂੰ ਨੌਲੇਜ ਹੈਗੀ ਇਸ ਚੀਜ਼ ਬਾਰੇ? ਚਲਾਉਣਾ ਤਾਂ ਤੁਹਾਨੂੰ?
ਹਾਂ, ਚਲਾਉਣਾ ਬਿਲਕੁਲ।
ਅੱਛਾ।
ਉਹਦੇ ਵਿੱਚੋਂ ਪਾਣੀ ਚੋਂਦਾ ਆ।
ਅੱਛਾ, ਇਹ ਕੀ ਚੱਕਰ ਹੈਗਾ? ਪੱਖਾ ਕਿੱਥੇ ਗਿਆ?
ਪੱਖੇ ਸੜ ਗਏ ਹੈਗੇ, ਹੁਣ ਬਿਜਲੀ ਵਾਲੇ ਕੋਲ ਆ ਜੀ।
ਤੁਸੀਂ ਇੱਥੇ ਪਸੀਨੋ ਪਸੀਨ ਹੋਏ ਹੈਗੇ ਆ, ਕਿੱਦਾਂ ਕੰਮ ਹੁੰਦਾ ਸੀ ਸਾਰਾ?
ਆਹ ਸ਼ੁਕਰ ਕਰੋ ਸਿਸਟਰ ਦਾ ਹੈਗਾ ਵੀ ਜਿਹੜੇ ਮੈਨੂੰ ਕੂਲਰ ਠੀਕ ਕਰਾ ਕੇ ਦਿੱਤਾ ਹੈਗਾ।
ਅੱਛਾ।
ਤੇ ਮੇਰਾ ਥੋੜਾ ਜਿਹਾ ਉਹਦਾ ਸਹਾਰਾ ਹੈਗਾ ਮੇਰਾ।
ਤੇ ਪੱਖਾ ਤੱਕ ਨਹੀਂ ਇੱਥੇ?
ਪੱਖਾ ਤੱਕ ਨਹੀਂ ਹੈਗਾ, ਟੂਪਾਂ ਟਾਪਾਂ ਸਭ ਉੜ ਗਈਆਂ।
ਲਾਈਟ ਲੂਟ ਚੱਲਦੀ ਇੱਥੇ ਕੋਈ?
ਉੱਦਾਂ ਲਾਈਟ ਚੱਲਦੀ ਹੈ, ਲੇਕਿਨ ਬੱਤੀ ਹੈ, ਸਭ ਕੁਝ ਸੜ ਗਿਆ ਹੈਗਾ।
ਸਰ, ਪਿੱਛੇ ਦੇਖ ਰਹੇ ਹਾਂ ਕਿ ਬਿਜਲੀ ਤਾਰਾਂ ਵੀ ਨੰਗੀਆਂ ਪਈਆਂ ਸਾਰੀਆਂ, ਤੇ ਕੋਈ ਹਾਦਸਾ ਨਹੀਂ ਵਾਪਰ ਸਕਦਾ, ਕੋਈ ਖਤਰਾ? ਸਹੀ ਕਰਨ ਨੂੰ ਕਿਹਾ ਨਹੀਂ ਇਲੈਕਟ੍ਰੀਸ਼ਨ ਨੂੰ?
ਆ ਪਿੱਛੇ ਤਾਰਾਂ ਸਾਰੀਆਂ ਨੰਗੀਆਂ ਪਈਆਂ ਹੈਗੀਆਂ।
ਆ ਪਾਣੀ ਵਾਲਾ ਪੈਪ ਆ, ਕਿਸੇ ਵਕਤ ਵੀ ਪਾਣੀ ਵਾਲਾ ਪੈਪ ਫਟ ਸਕਦਾ।
ਪਾਣੀ ਵਾਲੇ ਪਾਈਪ 'ਚ, ਇਹ 'ਚ ਕੀ ਪ੍ਰੋਬਲਮ ਹੈਗੀ ਪਾਣੀ ਵਾਲੇ ਪੈਪ 'ਚ?
ਤੇ ਇਹਦਾ ਨਾ ਪੈਪ ਪਿੱਛੋਂ ਪਾਣੀ ਬਲੌਕ ਹੋ ਗਿਆ ਸੀਗਾ ਜੀ, ਤੇ ਫਿਰ ਡਾਇਰੈਕਟ ਕੀਤਾ ਹੈਗਾ।
ਆਹ ਕੀ ਚੀਜ਼ ਹੈਗੀ ਸਰ?
ਇਹ ਹੈਡਰੋ।
ਇਹ ਵਰਕ ਕਰਦਾ ਆ?
ਹਾਂਜੀ।
ਅੱਛਾ, ਤੇ ਕੱਪੜੇ ਇੱਥੇ ਜਿਹੜੇ ਤੁਸੀਂ ਭੇਜਦੇ ਹੈਗੇ ਧੋ ਕੇ, ਉਹਨੂੰ ਪ੍ਰੈਸ ਵਗੈਰਾ ਵੀ ਹੁੰਦੇ ਹੋ?
ਇਹ 'ਚ ਕੀ ਕਰਦੇ ਤੁਸੀਂ ਜਿਹੜਾ ਮਸ਼ੀਨ ਦਿਖਾਉਂਦੇ ਪਏ? ਆਹ ਮਸ਼ੀਨ 'ਚ ਕੀ ਕੰਮ ਕਰਦੀ ਹੈ? ਮਸ਼ੀਨ ਕੀ ਕੰਮ ਕਰਦੀ ਹੈ?
ਪਾਣੀ ਨਿਚੜਦਾ ਜੀ।
ਇਹ ਪਾਣੀ ਨਿਚੋੜਨ ਵਾਸਤੇ ਹੈ?
ਹਾਂਜੀ।
ਅੱਛਾ ਅੱਛਾ, ਹੁਣ ਇਹ ਠੀਕ ਹੈ ਕਿ ਖਰਾਬ ਪਈ ਹੈ?
ਇਹ ਠੀਕ ਆ, ਆਹ ਖਰਾਬ ਆ।
ਇਹ ਜਿਹੜਾ ਸਾਰਾ ਬਲੱਡ ਵਾਲਾ ਕੱਪੜੇ, ਗੰਦੇ ਕੱਪੜੇ ਦਾ ਪਾਣੀ ਆ, ਇਹਦੀ ਨਿਕਾਸੀ ਕਿੱਥੇ ਜਾਂਦੀ ਹੈ?
ਇਹਦੀ ਨਿਕਾਸੀ ਬਾਹਰ।
ਪਾਣੀ ਨਿਕਾਸੀ ਹੈਗੀ, ਇੱਥੇ ਇਕੱਠਾ ਹੋ ਜਾਂਦਾ?
ਉਹ ਦੇਖੋ, ਉਧਰ ਸਿੱਧਾ ਬਾਹਰ ਨੂੰ ਜਾਂਦੀ ਹੈ।
ਕਦੀ ਡਾਕਟਰਾਂ ਦੀ ਟੀਮ ਨੇ ਇੱਥੇ ਦੌਰਾ ਨਹੀਂ ਕੀਤਾ ਅੰਦਰ? ਕਦੀ ਨਹੀਂ ਆਏ?
ਸਿਰਫ ਸਿਸਟਰ ਮਾਰਦੀ ਆ ਗੇੜਾ।
ਜੀ, ਸੋ ਦੇਖ ਸਕਦੇ ਹੋ ਸਿਵਲ ਹਸਪਤਾਲ ਫਗਵਾੜਾ ਦੀ ਲਾਉਂਡਰੀ ਦੀਆਂ ਇਸ ਦੀਆਂ ਤਰਸਯੋਗ ਤਸਵੀਰਾਂ ਕਿ ਜਿੱਥੇ ਸੰਬੰਧਿਤ ਪ੍ਰਸ਼ਾਸਨ ਨੇ ਕਦੀ ਇਸ ਲਾਉਂਡਰੀ ਦੀ ਸਾਰ ਨਹੀਂ ਲਈ, ਕੋਈ ਦੌਰਾ ਨਹੀਂ ਕੀਤਾ। ਇੱਧਰ ਪਾਣੀ ਦਾ ਪਾਈਪ ਦਿਖਾ ਦਿੰਦੇ ਆ, ਸਾਰਾ ਲੀਕ ਹੋ ਰਿਹਾ, ਕਦੇ ਵੀ ਇਹ ਪਾਣੀ ਦਾ ਪਾਈਪ ਫਟ ਸਕਦਾ। ਇੱਧਰ ਬਿਜਲੀ ਦੀਆਂ ਤਾਰਾਂ ਹੈਗੀਆਂ, ਜਿਹੜੀ ਘਟੀਆ ਮਾੜੀ ਕਾਰਗੁਜ਼ਾਰੀ ਆ, ਸਪਲਾਈ ਜਿਹੜੀ ਆ, ਜਿਹੜੀ ਤਾਰਾਂ ਨੰਗੀਆਂ ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਹੀਆਂ। ਇੱਧਰ ਦੇਖ ਸਕਦੇ ਹੋ ਤਾਕੀਆਂ ਟੁੱਟੀਆਂ ਪਈਆਂ, ਜਿਵੇਂ ਕਿ ਕਰਿੰਦੇ ਨੇ ਦੱਸਿਆ ਹੈਗਾ ਵਾ, ਔਰ ਅੰਦਰ ਕੋਈ ਸਫਾਈ ਦਾ ਵੀ ਜਿਹੜਾ ਖਾਸ ਖਿਆਲ ਨਹੀਂ ਰੱਖਿਆ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਇੱਕ ਮਸ਼ੀਨ ਹੈਗੀ ਆ, ਇਹਨਾਂ ਇਸ ਚੀਜ਼ ਨੂੰ ਲੈ ਕੇ ਜਿਹੜੀ ਵੱਡੀ ਮਸ਼ੀਨ ਹੈਗੀ ਆ, ਉਹ ਵੀ ਸਾਲਾਂ ਭਰ ਤੋਂ ਖਰਾਬ ਪਈ ਹੈ।